ਫਾਜ਼ਿਲਕਾ ਦੇ ਨੇੜਲੇ ਪਿੰਡ ਬੋਦੀਵਾਲਾ ਪਿੱਥਾ ਵਿਖੇ ਪੰਜ ਲੱਖ ਦੀ ਲਾਗਤ ਨਾਲ ਬਣਨ ਜਾ ਰਹੀ ਸੜਕ ਅਤੇ ਸੀਵਰੇਜ ਨੂੰ ਲੈ ਕੇ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਕੀਤਾ ਗਿਆ ਦੌਰਾ। ਦੱਸਣਯੋਗ ਹੈ ਕਿ ਇਹ ਸੜਕ ਪਹਿਲੇ ਕਦੇ ਵੀ ਨਹੀਂ ਬਣੀ ਸੀ। ਇੱਥੇ ਪਿੰਡ ਵਾਲਿਆਂ ਪਾਸੋਂ ਇਸ ਨੂੰ ਬਣਾਉਣ ਦਾ ਹਰ ਵਾਰੀ ਯਤਨ ਕੀਤਾ ਗਿਆ, ਪਰ ਕਿਸੇ ਵੀ ਸਰਕਾਰ ਵੇਲੇ ਉਹਨਾਂ ਦੀ ਗੱਲ ਨਹੀਂ ਸੁਣੀ ਗਈ, ਜਿਸ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਵੱਲੋਂ ਗ੍ਰਾਂਟ ਮਨਜ਼ੂਰ ਕਰਵਾ ਕੇ ਪਿੰਡ ਵਾਸੀਆਂ ਦੀ ਪੁਰਾਣੀ ਮੰਗ ਸਿਰੇ ਚੜਾਇਆ। ਇਸ ਮੌਕੇ ਤੇ ਪਿੰਡ ਵਾਸੀਆਂ ਵੱਲੋਂ ਵਿਧਾਇਕ ਸਵਨਾ ਦਾ ਨਿੱਘਾ ਸਵਾਗਤ ਕੀਤਾ ਗਿਆ ਤੇ ਧੰਨਵਾਦ ਕੀਤਾ ਗਿਆ। ਪੰਜਾਬ ਵਾਰਤਾ ਅਤੇ ਪੀਵੀ ਲਾਈਵ ਲਈ ਦਲੀਪ ਦੱਤ ਦੀ ਰਿਪੋਰਟ, ਫਾਜ਼ਿਲਕਾ।
ਅਸੀਂ ਪਿੰਡ ਬੋਦੀਵਾਲਾ ਪਿੱਥਾ ਦੀ ਤਰਫੋਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਹਿੰਦੇ ਹਾਂ। ਜਿਹੜੇ ਵੀ ਕੰਮ ਇਹਨਾਂ ਨੂੰ ਕਹਿੰਦੇ ਹਾਂ ਅਸੀਂ, ਪਹਿਲ ਦੇ ਆਧਾਰ ਤੇ ਸਾਡੇ ਕੰਮ ਪਾਸ ਕਰਕੇ ਮਿੰਟਾਂ 'ਚ ਸ਼ੁਰੂ ਕਰ ਕਰਾ ਦਿੱਤੇ ਜਾਂਦੇ ਨੇ। ਇਹ ਲੋਕਾਂ ਦੀ ਡਿਮਾਂਡ ਜਿਹੜੀ ਜਿਹੜੀ ਜਿਵੇਂ ਜਿਵੇਂ ਆਉਂਦੀ ਹੈ, ਐਮਐਲਏ ਸਾਹਿਬ ਉਵੇਂ ਉਵੇਂ ਕੰਮ ਸ਼ੁਰੂ ਕਰਾਈ ਜਾਂਦੇ ਨੇ। ਅਸੀਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਬੋਦੀਵਾਲਾ ਪਿੱਥਾ ਵਿਖੇ ਸਾਡੇ ਲੋਕਾਂ ਦੀ ਡਿਮਾਂਡ ਸੀ ਇੱਕ ਸੜਕ ਜਿਹੜੀ ਕਦੇ ਵੀ ਨਹੀਂ ਬਣੀ ਸੀ ਔਰ ਸੀਵਰੇਜ ਦੀ ਵੀ ਡਿਮਾਂਡ ਸੀਗੀ, ਤਾਂ ਉਸ ਅ, ਜਿਹੜੀ ਗਲੀ ਦੇ ਵਿੱਚ ਸੀਵਰੇਜ ਪਾ ਕੇ ਹੁਣ ਸੜਕ ਬਣਾਉਣ ਦਾ ਕੰਮ ਸ਼ੁਰੂ ਕਰਵਾਇਆ ਗਿਆ। ਤਕਰੀਬਨ ਪੰਜ ਲੱਖ ਰੁਪਏ ਦਾ ਇਹ ਕੰਮ ਹੈ ਜੋ ਇੱਥੋਂ ਦੇ ਬੋਦੀਵਾਲਾ ਪਿੱਥਾ ਅ, ਦੇ ਫਿਰਨੀ ਦੇ ਵਿੱਚ ਜਿਹੜੀ ਸਾਡੀ ਕਲੋਨੀ ਹੈ, ਇਹਦੇ ਵਿੱਚ ਇਹ ਕੰਮ ਹੋਣ ਵਾਲਾ ਸੀ। ਤਾਂ ਲੋਕਾਂ ਦੀ ਜਿਹੜੀ ਡਿਮਾਂਡ ਸੀ, ਇਹ ਉਹ ਜਿਹੜਾ ਕੰਮ ਹੈ ਸ਼ੁਰੂਆਤ ਕਰਵਾ ਕੇ ਲੋਕਾਂ ਦੀ ਡਿਮਾਂਡ ਪੂਰੀ ਕੀਤੀ ਜਾ ਰਹੀ ਹੈ। ਔਰ ਹੋਰ ਵੀ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਬੋਦੀਵਾਲਾ ਪਿੱਥਾ, ਜੋ ਸਾਡੇ ਕੋਲ ਡਿਮਾਂਡਾਂ ਆਈਆਂ ਨੇ, ਉਹ ਵੀ ਨਾਲ ਦੀ ਨਾਲ ਅਸੀਂ ਹੁਣ ਜਿਹੜਾ ਕਰਨ ਜਾ ਰਹੇ ਹਾਂ। ਹਲਕਾ ਫਾਜ਼ਿਲਕਾ ਦੇ ਵਿੱਚ ਚਾਹੇ ਕੋਈ ਮਰਜ਼ੀ ਪਿੰਡ ਹੈ, ਕੋਈ ਸ਼ਹਿਰ ਹੈ, ਵਿਕਾਸ ਦੇ ਕੰਮ ਲਗਾਤਾਰ ਜਾਰੀ ਨੇ। ਔਰ ਅ, ਕਿਸੇ ਤਰ੍ਹਾਂ ਦਾ ਕਿਸੇ ਨੂੰ ਕੋਈ ਮੁਸ਼ਕਲ ਆਉਂਦੀ ਹੈ, ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਕਿਤੇ ਵੀ ਕੋਈ ਡਿਵੈਲਪਮੈਂਟ ਦਾ ਕੰਮ ਹੋਰ ਵੀ ਹੋਣ ਵਾਲਾ ਹੈ ਤਾਂ ਲੋਕ ਸਾਨੂੰ ਆ ਕੇ ਮਿਲ ਸਕਦੇ ਨੇ, ਦੱਸਣ, ਔਰ ਅਸੀਂ ਉੱਥੇ ਵੀ ਡਿਵੈਲਪਮੈਂਟ ਜੇ ਕਿਤੇ ਰਹਿ ਗਈ ਹੈ ਤਾਂ ਉੱਥੇ ਵੀ ਕਰਵਾਵਾਂਗੇ।